ਲੱਖੇ ਸਿਧਾਣੇ ਤੇ ਅਮਿਤੋਜ ਮਾਨ ਨੂੰ ਚੱਕ ਕੇ ਅੰਦਰ ਦੇਣਾ ਚਾਹੀਦਾ ਤੇ ਇਹਨਾਂ ਦੇ ਡਾਂਗ ਫੇਰਨੀ ਚਾਹੀਦੀ ਹੈ ਦੋਵਾਂ ਜਾਣਿਆਂ ਦੀ। ਜੋ ਗੰਦ ਲੱਖੇ ਸਿਧਾਣੇ ਨੇ ਤੇ ਅਮਿਤੋਜ ਮਾਨ ਨੇ ਪਾਇਆ, ਇਹ ਤਾਂ ਜਾ ਕੇ ਪਾਣੀ ਸਾਫ਼ ਕਰਨ ਚੱਲੇ ਆ ਪੰਜਾਬ ਦਾ। ਇਹ ਬੱਜਰ ਗੁਨਾਹ ਕਰ ਰਹੇ ਹੈ, ਇਹ ਗਲਤੀ ਹੈ ਬਹੁਤ ਵੱਡੀ। ਨਾ ਸਾਨੂੰ ਪਾਣੀ ਸਾਫ਼ ਦੀ ਲੋੜ ਹੈ, ਅਸੀਂ ਕੈਂਸਰ ਨਾਲ ਮਰਨਾ ਪਸੰਦ ਕਰਦੇ ਹਾਂ। ਸਾਡੀਆਂ ਧੀਆਂ ਜਵਾਕ ਜੰਮਣ ਤੋਂ ਬਾਂਝ ਹੋ ਜਾਣ, ਸਾਡੇ ਘਰਾਂ ਦੇ ਵਿੱਚ ਜਿਹੜਾ ਅੰਨ ਅਸੀਂ ਖਾ ਰਹੇ ਹਾਂ ਉਹਦੇ 'ਚ ਕੈਂਸਰ ਦੇ ਤੱਤ ਹੋਣੇ ਚਾਹੀਦੇ ਆ। ਇਸ ਕਰਕੇ ਅਮਿਤੋਜ ਮਾਨ ਤੇ ਲੱਖਾ ਸਿਧਾਣਾ ਦੇ ਡਾਂਗ ਫੇਰ ਕੇ ਉਹਨਾਂ ਨੂੰ ਅੰਦਰ ਦੇ ਦੇਣਾ ਚਾਹੀਦਾ, ਮੈਨੂੰ ਤਾਂ ਇਹ ਲੱਗਦਾ। ਸੀਚੇਵਾਲ ਸਾਹਿਬ ਤੇ ਜਿਹੜੇ ਨਾਮਧਾਰੀ ਸੰਪਰਦਾ ਦੇ ਮੁਖੀ ਨੇ ਉਹਨਾਂ ਨੂੰ ਬਿਠਾਇਆ ਗਿਆ ਵੀ ਭਾਈ ਤੁਸੀਂ ਆ ਕੇ ਕਰ ਦਿਓ ਠੀਕ, ਕੱਖ ਨਹੀਂ ਹੋਇਆ। ਢਾਈ ਸਾਲ ਤੋਂ ਵੱਧ ਤੁਹਾਡੀ ਸਰਕਾਰ ਨੂੰ ਹੋ ਗਏ ਆ, ਤੁਸੀਂ ਢਾਈ ਸਾਲਾਂ 'ਚ ਕੋਈ ਆਲਟਰਨੇਟ ਤਾਂ ਦੇ ਦਿੰਦੇ। ਦੋ ਸਰਕਾਰਾਂ ਅਕਾਲੀ ਦਲ ਦੀਆਂ, ਉਦੋਂ ਪਿਛਲੀ ਕੈਪਟਨ ਦੀ ਸਰਕਾਰ, ਫੇਰ ਕੈਪਟਨ ਦੀ ਸਰਕਾਰ, ਚੰਨੀ, ਭਗਵੰਤ ਮਾਨ, ਕੋਈ ਤਾਂ ਡੱਕਾ ਤੋੜਦਾ, ਇਹਦੇ ਬੁੱਢੇ ਨਾਲੇ ਦਾ ਹੱਲ ਕਰਕੇ ਦਿੰਦਾ। ਮਰਦਾ ਕੌਣ ਹੈ ਪਤਾ? ਅਸੀਂ ਮਰਦੇ ਹਾਂ। ਕਿ ਦਿੱਲੀ ਵਾਲੇ ਮੋਰਚੇ ਨੇ ਪ੍ਰਾਈਮ ਮਿਨਿਸਟਰ ਤੱਕ ਨੂੰ ਦੱਸਤਾ ਸੀ ਕਿ ਆਵਾਮ ਦੀ ਤਾਕਤ ਕੀ ਹੁੰਦੀ ਹੈ ਪਰ ਅਫਸੋਸ ਦੀ ਗੱਲ ਹੈ, ਜੇ ਪਾਣੀਆਂ ਖਾਤਰ ਨਹੀਂ ਖੜ ਸਕਦੇ ਨਾ ਲੋਕ, ਫਿਰ ਇਹਨਾਂ ਨੂੰ ਐਵੇਂ ਹੀ ਮਰਨ ਦੇਣਾ ਚਾਹੀਦਾ।
ਜੀ।
ਕਿ ਜੇ ਸਰਕਾਰ ਪਾਣੀਆਂ ਨੂੰ ਲੈ ਕੇ ਸੁਹਿਰਦ ਨਹੀਂ ਤਾਂ ਬਾਣੀ ਦੀਆਂ ਗੱਲਾਂ ਤੁਸੀਂ ਕਰਦੇ ਹੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਹਰ ਰੋਜ਼ ਤੁਸੀਂ ਕਿਤੇ ਨਾ ਕਿਤੇ ਸਪੀਚਾਂ 'ਚ ਬੋਲਦੇ ਹੋ, ਇਹ ਗੱਲਾਂ ਹੀ ਹੈ।
ਪੰਜਾਬ ਦੇ ਪਾਣੀ ਜ਼ਹਿਰੀਲੇ ਹੁੰਦੇ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਫਰਕ ਪੈਂਦਾ ਤਾਂ ਸਿਰਫ ਸਰਕਾਰਾਂ ਤੱਕ ਕਿ ਸਰਕਾਰ ਚੱਲਦੀ ਰਹਿਣੀ ਚਾਹੀਦੀ ਹੈ। ਇਸ ਜ਼ਹਿਰੀਲੇ ਪਾਣੀ ਨੂੰ ਪੀ ਕੇ ਲੋਕਾਂ ਦੇ ਵਿੱਚ ਕੈਂਸਰ ਫੈਲੀ ਜਾਵੇ, ਸਾਨੂੰ ਫਰਕ ਨਹੀਂ ਪੈਂਦਾ। ਸਾਨੂੰ ਫਰਕ ਹੈ ਕਿ ਸਾਡੀ ਸਰਕਾਰ ਚੱਲਣੀ ਚਾਹੀਦੀ ਹੈ। ਕਾਲੇ ਪਾਣੀਆਂ ਦੇ ਖਿਲਾਫ ਅੱਜ ਲੁਧਿਆਣੇ ਬੁੱਢੇ ਨਾਲੇ ਤੇ ਤੇਈ ਜਥੇਬੰਦੀਆਂ ਨੇ ਮੋਰਚੇ ਦਾ ਐਲਾਨ ਕੀਤਾ, ਪਰ ਅਫਸੋਸ ਹੈ ਕਿ ਇਹਨਾਂ ਦੇ ਵਿੱਚੋਂ ਪਹੁੰਚਣ ਹੀ ਨਹੀਂ ਦਿੱਤਾ ਗਿਆ, ਇੱਕ ਛਾਉਣੀ ਦਾ ਰੂਪ ਬਣਾ ਲਿਆ ਗਿਆ। ਬਹੁਤ ਸਾਰੇ ਆਗੂ ਪਹਿਲਾਂ ਹੀ ਡਿਟੇਨ ਕਰ ਲਏ ਗਏ। ਕਿੱਧਰ ਨੂੰ ਜਾ ਰਹੇ ਆ ਪੰਜਾਬ, ਕਿੱਧਰ ਨੂੰ ਜਾ ਰਿਹਾ? ਮੇਰੇ ਨਾਲ ਸਿਮਰਨਜੋਤ ਸਿੰਘ ਮੱਕੜ ਨੇ। ਮੱਕੜ ਸਾਹਿਬ, ਕੀ ਇੰਨਾ ਕੁ ਹੱਕ ਲੋਕਾਂ ਨੇ ਗਵਾ ਲਿਆ ਹੈ ਕਿ ਤੁਸੀਂ ਆਪਣੀ ਆਵਾਜ਼ ਤੱਕ ਸਾਹਮਣੇ ਨਹੀਂ ਰੱਖ ਸਕਦੇ?
ਰਾਓ ਜੀ, ਲੱਖੇ ਸਿਧਾਣੇ ਤੇ ਅਮਿਤੋਜ ਮਾਨ ਨੂੰ ਚੱਕ ਕੇ ਅੰਦਰ ਦੇਣਾ ਚਾਹੀਦਾ ਤੇ ਇਹਨਾਂ ਦੇ ਡਾਂਗ ਫੇਰਨੀ ਚਾਹੀਦੀ ਹੈ ਦੋਵਾਂ ਜਾਣਿਆਂ ਦੇ, ਤੇ ਜਾਂ ਫਿਰ ਇਹਨਾਂ ਨੂੰ ਦੇਸ਼ ਨਿਕਾਲਾ ਦੇ ਕੇ ਪੰਜਾਬ ਚੋਂ ਬਾਹਰ ਕੱਢ ਦੇਣਾ ਚਾਹੀਦਾ।
ਹੂੰ ਹੂੰ
ਜੋ ਗੰਦ ਲੱਖੇ ਸਿਧਾਣੇ ਨੇ ਤੇ ਅਮਿਤੋਜ ਮਾਨ ਨੇ ਪਾਇਆ, ਇਹ ਤਾਂ ਜਾ ਕੇ ਪਾਣੀ ਸਾਫ਼ ਕਰਨ ਚੱਲੇ ਆ ਪੰਜਾਬ ਦਾ।
ਹੂੰ ਹੂੰ
ਇਹ ਦੋਹੇ ਜਾਣੇ ਚਾਹੁੰਦੇ ਆ ਕਿ ਬੁੱਢੇ ਨਾਲੇ ਦਾ ਜਿਹੜਾ ਕਾਲਾ ਪਾਣੀ, ਜਿਹਦੇ ਨਾਲ ਪੂਰੀ ਮਾਲਵੇ ਦੀ ਬੈਲਟ ਦੇ ਖੇਤਾਂ ਨੂੰ ਲੱਗਣ ਵਾਲਾ ਸਤਲੁਜ ਰਾਹੀਂ ਪਾਣੀ, ਉਹ ਪਾਣੀ ਇਹ ਚਾਹੁੰਦੇ ਆ ਸਾਫ਼ ਕਰ ਦਈਏ। ਇਹ ਬੱਜਰ ਗੁਨਾਹ ਕਰ ਰਹੇ ਆ, ਇਹ ਗਲਤੀ ਹੈ ਬਹੁਤ ਵੱਡੀ। ਨਾ ਸਾਨੂੰ ਪਾਣੀ ਸਾਫ਼ ਦੀ ਲੋੜ ਹੈ, ਅਸੀਂ ਕੈਂਸਰ ਨਾਲ ਮਰਨਾ ਪਸੰਦ ਕਰਦੇ ਹਾਂ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲੁੱਲੀਆਂ ਤੇ ਲੰਗੜੀਆਂ ਪੈਦਾ ਹੋਣ, ਸਾਡੇ ਜਵਾਕ ਨਪੁੰਸਕ ਪੈਦਾ ਹੋਣ, ਸਾਡੀਆਂ ਧੀਆਂ ਜਵਾਕ ਜੰਮਣ ਤੋਂ ਬਾਂਝ ਹੋ ਜਾਣ, ਸਾਡੇ ਘਰਾਂ ਦੇ ਵਿੱਚ ਜਿਹੜਾ ਅੰਨ ਅਸੀਂ ਖਾ ਰਹੇ ਹਾਂ ਉਹਦੇ 'ਚ ਕੈਂਸਰ ਦੇ ਤੱਤ ਹੋਣੇ ਚਾਹੀਦੇ ਐ।
ਹੂੰ
ਇਸ ਕਰਕੇ ਅਮਿਤੋਜ ਮਾਨ ਤੇ ਲੱਖਾ ਸਿਧਾਣਾ ਦੇ ਡਾਂਗ ਫੇਰ ਕੇ ਉਹਨਾਂ ਨੂੰ ਅੰਦਰ ਦੇ ਦੇਣਾ ਚਾਹੀਦਾ, ਮੈਨੂੰ ਤਾਂ ਇਹ ਲੱਗਦਾ।
ਤੇ ਅੱਜ ਘੱਟ ਵੀ ਨਹੀਂ ਕੀਤਾ ਫਿਰ।
ਜਿਹੜੇ ਹਾਲਾਤ ਰਾਓ ਜੀ, ਜਿਹੜੇ ਹਾਲਾਤ, ਸਵਾਲ ਇਹ ਹੈ ਕਿ ਥੋੜੇ ਦਿਨ ਪਹਿਲਾਂ ਇੱਕ, ਮੈਂ ਇੰਡਸਟਰੀ ਦੇ ਖਿਲਾਫ ਨਹੀਂ ਆ, ਮੈਂ ਇੰਡਸਟਰੀ ਵਾਲਿਆਂ ਦਾ ਸਤਿਕਾਰ ਕਰਦਾ, ਸਾਰੇ ਭਰਾ ਨੇ ਸਾਡੇ, ਔਰ ਮੈਂ ਕਹਿੰਦਾ ਇੰਡਸਟਰੀ ਬਿਨਾਂ ਪੰਜਾਬ ਦੀ ਗਤੀ ਨਹੀਂ, ਕਿਉਂਕਿ ਖੇਤੀ ਦਾ ਹਾਲਾਤ ਜਿਹੜੇ ਨੇ, ਸਾਡੇ ਜਵਾਕਾਂ ਨੂੰ ਕੰਮ ਚਾਹੀਦਾ, ਰੋਜ਼ਗਾਰ ਚਾਹੀਦਾ।
ਹਾਂ ਹੂੰ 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 ਹੂੰ
ਪਰ ਜਿਹੜੀ ਇੰਡਸਟਰੀ ਜਾ ਕੇ ਦੇਖੋ ਸਾਰੇ ਦੇ ਸਾਰੇ ਪ੍ਰਵਾਸੀ ਕੰਮ ਕਰਦੇ ਉੱਥੇ, ਪਹਿਲੀ ਗੱਲ ਤਾਂ ਪੰਜਾਬੀ ਕੰਮ ਨਹੀਂ ਕਰ ਰਹੇ। ਮੈਂ ਫਿਰ ਵੀ ਕਹਿੰਦਾ ਕਿ ਇੰਡਸਟਰੀ ਦੇ ਨਾਲ ਕੱਲਾ ਪ੍ਰਵਾਸੀਆਂ ਦੀ ਰੋਟੀ ਨਹੀਂ ਚਲੋ ਚੱਲਦੀ, ਪੰਜਾਬ ਨੂੰ ਉਹ ਟੈਕਸ ਵੀ ਪੇ ਕਰਦੇ ਆ ਇੰਡਸਟਰੀ ਵਾਲੇ, ਨਾਲ ਹੀ ਨਾਲ ਉਹ ਉਹਦੇ ਨਾਲ ਹੋਰ ਛੱਤੀ ਤਰ੍ਹਾਂ ਦੇ ਵਪਾਰ ਵੀ ਚੱਲ ਰਹੇ ਆ।
ਹੂੰ
ਪਰ ਜਦੋਂ ਆ ਕੇ ਇਹ ਕਹਿ ਦਿੰਦੇ ਹੋ ਕਿ ਲੱਖਾ ਸਿਧਾਣਾ ਬਲੈਕਮੇਲਰ ਹੈ, ਜੇ ਮੈਂ ਉੱਠ ਕੇ ਕਹਿ ਦਿਆਂ ਵੀ ਕੋਈ ਇੰਡਸਟਰੀ ਵਾਲਾ ਉਹ ਕਰਪਸ਼ਨ ਕਰਦਾ ਹੈ, ਜੀਐਸਟੀ ਦੀ ਧਾਂਦਲੀ ਕਰਦਾ ਹੈ, ਉਹ ਟੈਕਸ ਦੀ ਚੋਰੀ ਕਰੀ ਜਾਂਦਾ ਹੈ, ਉਹਦੀਆਂ ਬੇਨਾਮੀ ਪ੍ਰਾਪਰਟੀਆਂ ਨੇ ਬਹੁਤ ਸਾਰੀਆਂ, ਉਹਦੀ ਜਾਂਚ ਹੋਈ ਹੈ ਕਦੇ?
ਹੂੰ
ਕਿਸੇ ਬਾਰੇ ਉੱਠ ਕੇ ਐਂ ਕਹਿ ਦੇਣਾ, ਤੁਹਾਨੂੰ ਲੱਖਾ ਸਿਧਾਣਾ ਹੀ ਚੁੱਭਦਾ, ਤੁਹਾਨੂੰ ਅਮਿਤੋਜ ਮਾਨ ਹੀ ਚੁੱਭੀ ਜਾਂਦਾ।
ਹੂੰ
ਹੋ ਸਕਦਾ ਉਹਨਾਂ ਦਾ ਇਹ ਤਰੀਕਾ ਠੀਕ ਨਾ ਹੋਵੇ, ਪਰ ਭਾਈ ਤੁਹਾਨੂੰ ਪੰਦਰਾਂ ਸਾਲਾਂ ਤੋਂ ਤਰੀਕੇ ਦੇਤੇ।
ਹੂੰ
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਾਓ ਜੀ ਯਾਦ ਹੈ, ਜਦੋਂ ਕੈਪਟਨ ਸਾਹਿਬ ਬਣੇ ਆਏ ਸੀ, ਫਿਰ ਬੁੱਢੇ ਨਾਲੇ ਬਾਰੇ ਰਵਨੀਤ ਬਿੱਟੂ ਉਦੋਂ ਐਮਪੀ ਹੁੰਦੇ ਸੀ, ਬਿਆਨ ਛੱਡੋ, ਕਮੇਟੀ ਬਣਾਈ ਗਈ, ਸੀਚੇਵਾਲ ਸਾਹਿਬ ਤੇ ਜਿਹੜੇ ਨਾਮਧਾਰੀ ਸੰਪਰਦਾ ਦੇ ਮੁਖੀ ਨੇ ਉਹਨਾਂ ਨੂੰ ਬਿਠਾਇਆ ਗਿਆ ਵੀ ਭਾਈ ਤੁਸੀਂ ਆ ਕੇ ਕਰ ਦਿਓ ਠੀਕ।
ਜੀ, ਸਭ ਨੇ ਹੀ ਬਿਆਨ ਦਿੱਤੇ, ਬਹੁਤ ਸਾਰੇ ਦਿੱਤੇ। ਹੂੰ ਹੂੰ ਹੂੰ
ਕੱਖ ਨਹੀਂ ਹੋਇਆ, ਨਾ ਮਾਣਯੋਗ ਐਮਪੀ ਸਾਹਿਬ ਤੋਂ, ਸੀਚੇਵਾਲ ਸਾਹਿਬ ਤੋਂ, ਨਾ ਨਾਮਧਾਰੀ ਸੰਪਰਦਾ ਦੇ ਮੁਖੀ ਤੋਂ, ਕਿਸੇ ਤੋਂ ਕੱਖ ਨਹੀਂ ਹੋਇਆ। ਫਿਰ ਇਹਦਾ ਮਤਲਬ ਇਹ ਹੈ ਉਹ ਰਾਮਪੁਰੇ ਬੈਠਾ ਹੈ ਲੱਖਾ ਸਿਧਾਣਾ, ਅਮਿਤੋਜ ਮਾਨ ਮੋਹਾਲੀ ਬੈਠਾ ਜਾਂ ਉਹਦਾ ਘਰ ਬੰਬੇ ਹੈ, ਉਹਨਾਂ ਨੇ ਕੀ ਲੈਣਾ ਹੈ?
ਹੂੰ
ਉਹਨੇ ਇਲੈਕਸ਼ਨ ਵੀ ਲੜਨਾ ਹੈ ਜਿਹੜਾ ਲੱਖੇ ਸਿਧਾਣੇ ਨੇ ਲੁਧਿਆਣਿਓਂ ਲੜਨਾ ਆ ਕੇ, ਜਾਂ ਅਮਿਤੋਜ ਮਾਨ ਕੋਈ ਐਮਪੀ ਖੜਨ ਲੱਗਿਆ ਵੀ ਰਾਜੇ ਵੜਿੰਗ ਨੂੰ ਜਾ ਕੇ ਤੜਿੰਗ ਹੋ ਜਾਣਾ।
ਹੂੰ ਹੂੰ
ਜੋ ਹਾਲਾਤ ਅੱਜ ਤੁਸੀਂ ਕਰ ਰਹੇ ਹੋ, ਢਾਈ ਸਾਲ ਤੋਂ ਵੱਧ ਤੁਹਾਡੀ ਸਰਕਾਰ ਨੂੰ ਹੋ ਗਏ ਹੈ, ਤੁਸੀਂ ਢਾਈ ਸਾਲਾਂ 'ਚ ਕੋਈ ਆਲਟਰਨੇਟ ਤਾਂ ਦੇ ਦਿੰਦੇ, ਇੱਕ ਰੋਡ ਮੈਪ ਤੇ ਇੱਕ ਪਲਾਨ ਹੀ ਦੇ ਦਿੰਦੇ ਕਿ ਅਸੀਂ ਆਹ ਕਾਰਜ ਕਰਨ ਲੱਗੇ ਹਾਂ, ਇਹ ਸਾਡਾ ਵਿਜ਼ਨ ਹੈ, ਇਸ ਤਰੀਕੇ ਨਾਲ ਬੁੱਢਾ ਨਾਲਾ ਸਾਫ਼ ਹੋ ਜਾਣਾ ਹੈ।
ਹੂੰ ਹੂੰ
ਦੋ ਸਰਕਾਰਾਂ ਅਕਾਲੀ ਦਲ ਦੀਆਂ, ਉਦੋਂ ਪਿਛਲੀ ਕੈਪਟਨ ਦੀ ਸਰਕਾਰ, ਫੇਰ ਕੈਪਟਨ ਦੀ ਸਰਕਾਰ, ਚੰਨੀ, ਭਗਵੰਤ ਮਾਨ, ਕੋਈ ਤਾਂ ਡੱਕਾ ਤੋੜਦਾ, ਇਹਦੇ ਬੁੱਢੇ ਨਾਲੇ ਦਾ ਹੱਲ ਕਰਕੇ ਦਿੰਦਾ। ਮਰਦਾ ਕੌਣ ਹੈ ਪਤਾ?
ਹੂੰ ਪਰ ਜਿਹੜੇ ਜਿਹੜੇ ਲੋਕ ਮਰਦੇ ਨੇ।
ਅਸੀਂ ਮਰਦੇ ਹਾਂ। ਮੈਂ ਦੱਸਦਾ ਕਿਵੇਂ ਮਰਦੇ ਹਾਂ ਅਸੀਂ, ਕਿਵੇਂ ਮਰਦੇ ਹਾਂ ਮੈਂ ਦੱਸਦਾ।
ਹਾਂ
ਮੈਂ ਮਲੋਟ ਦਾ ਰਹਿਣ ਵਾਲਾ ਰਾਓ ਜੀ, ਸਾਡੇ ਉੱਥੇ ਖੇਤਾਂ ਨੂੰ ਪਾਣੀ ਜਿਹੜਾ ਲੱਗਦਾ ਹੈ, ਦੋ ਨਹਿਰਾਂ, ਇੱਕ ਤਾਂ ਰਾਜਸਥਾਨ ਨੂੰ ਪਾਣੀ ਜਾਂਦਾ, ਇੰਦਰਾ ਗਾਂਧੀ ਕਨਾਲ, ਸਰਹੰਦ ਫੀਡਰ, ਜਿਹੜੀਆਂ ਦੋ ਦੋ ਨਹਿਰਾਂ ਜਿਹੜੀਆਂ ਇਕੱਠੀਆਂ ਜਾ ਰਹੀਆਂ, ਉਹ ਨਹਿਰਾਂ ਦੇ ਰਾਹੀਂ ਸਾਡੇ ਇਲਾਕੇ ਨੂੰ ਪਾਣੀ ਲੱਗਦਾ।
ਹਾਂ ਹੂੰ ਜੀ, ਹੂੰ ਇਕੱਠੀਆਂ ਜਾਂਦੀਆਂ, ਹੂੰ
ਇਹ ਸਤਲੁਜ ਦਾ ਪਾਣੀ ਫਿਰੋਜ਼ਪੁਰ ਤੱਕ ਦੇ ਇਲਾਕੇ ਨੂੰ, ਫਰੀਦਕੋਟ ਤੱਕ ਦੇ ਇਲਾਕੇ ਨੂੰ, ਮੁਕਤਸਰ ਤੱਕ ਦੇ ਇਲਾਕੇ ਨੂੰ ਪਾਣੀ ਦੇ ਰਿਹਾ ਹੈ।
ਬਿਲਕੁਲ।
ਬੈਲਟ ਤਾਂ ਸਾਡੇ ਵਾਲੀ ਮਾਰੀ ਜਾ ਰਹੀ ਹੈ ਨਾ, ਲੁਧਿਆਣੇ ਬੈਠੇ ਬੰਦੇ ਨੂੰ ਕੋਈ ਫਰਕ ਨਹੀਂ।
ਹੂੰ
ਦੂਜਾ ਫਰਕ ਕਿੱਥੇ ਹੈ? ਜਿੰਨਾ ਨਾਲੇ ਦੇ ਨਾਲ ਨਾਲ ਮੈਂ ਅੱਜ ਤੋਂ ਦਸ ਸਾਲ ਪਹਿਲਾਂ ਰਾਓ ਜੀ ਜਦੋਂ ਇੱਕ ਪ੍ਰਾਈਵੇਟ ਅਦਾਰੇ 'ਚ ਕੰਮ ਕਰਦਾ ਸੀ, ਮੈਂ ਮੋਟਰਸਾਈਕਲ ਦੇ ਉੱਤੇ ਕੈਮਰਾਮੈਨ ਰਾਜਵਿੰਦਰ ਟੋਨੀ ਹੁੰਦਾ ਸੀ ਮੇਰੇ ਨਾਲ।
ਹਾਂ।
ਮੈਂ ਕਿਹਾ ਵੀ ਟੋਨੀ ਆ ਚੱਲੀਏ ਆਪਾਂ ਤਾਜਪੁਰ ਰੋਡ ਤੋਂ ਨਾਲੇ ਦੇ ਨਾਲ ਨਾਲ ਸਾਰਾ ਗੇੜਾ, ਜੇਲ੍ਹ ਹੈ ਜਿੱਥੇ, ਉੱਥੋਂ ਸ਼ੁਰੂ ਹੋਏ ਵੀ ਕੱਢ ਕੇ ਆਪਾਂ ਦੇਖੀਏ ਵੀ ਬੁੱਢਾ ਨਾਲਾ ਬੁੱਢਾ ਨਾਲਾ ਰੌਲਾ ਪੈਂਦਾ, ਅਸਲ ਕਹਾਣੀ ਕੀ ਹੈ। ਅੱਧਾ ਘੰਟਾ ਮੋਟਰਸਾਈਕਲ ਉੱਥੋਂ ਚਲਾਇਆ ਔਰ ਕਿਆ ਬੁਰੇ ਹਾਲਾਤ ਉੱਥੇ ਬਣੇ। ਕਿਉਂ ਹੋਇਆ ਰਾਓ ਜੀ? ਕਿਉਂਕਿ ਉੱਥੋਂ ਲੰਘ ਨਹੀਂ ਸੀ ਸਕਦੇ। ਤੁਹਾਡਾ ਪੂਰਾ ਮੂੰਹ ਕਾਲਾ ਹੋ ਜਾਂਦਾ, ਤੁਹਾਡੇ ਬੁੱਲ ਕਾਲੇ ਹੋ ਜਾਂਦੇ ਆ, ਤੁਹਾਡੀ ਸਕਿਨ ਮੱਚਣ ਲੱਗ ਜਾਂਦੀ ਹੈ। ਜੇ ਇੱਕ ਗੇੜੇ ਚ ਐ ਹੋ ਜੂ, ਆਸੇ-ਪਾਸੇ ਰਹਿਣ ਵਾਲੇ ਲੋਕਾਂ ਨੂੰ ਕੋਈ ਫਰਕ ਨਹੀਂ।
ਪਰ ਮੈਂ ਮੈਂ ਸਵਾਲ ਹੀ ਉਹੀ ਕਰ ਰਿਹਾ ਨਾ ਕਿ ਲੱਖੇ ਦੇ ਨਾਲ ਵਾਲੇ ਜਿਹੜੇ ਹੈਗੇ ਸੀ ਜਥੇਬੰਦੀਆਂ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ ਆਉਣ ਦੀ ਉੱਥੇ। ਜਿਹੜੇ ਲੋਕ ਰਹਿ ਰਹੇ ਨੇ, ਤੁਸੀਂ ਇੱਕ ਗੇੜਾ ਕੱਢਿਆ, ਤੁਸੀਂ ਦੱਸਿਆ ਕਿ ਮੇਰਾ ਆਹ ਹਾਲ ਹੋ ਗਿਆ।
ਦਸ ਸਾਲ ਪਹਿਲਾਂ ਦੀ ਗੱਲ ਹੈ।
ਲੋਕ ਤਾਂ ਕਈ ਦਹਾਕਿਆਂ ਤੋਂ ਉੱਥੇ ਰਹਿ ਰਹੇ ਨੇ, ਇਹਦਾ ਮਤਲਬ ਉਹ ਯੂਜ਼ ਟੂ ਹੋ ਗਏ ਨੇ।
ਯੂਜ਼ ਟੂ ਵੀ ਹੋ ਗਏ। ਦੂਜੀ ਗੱਲ ਹੈ, ਕੋਈ ਬੋਲਣਾ ਨਹੀਂ ਚਾਹੁੰਦਾ, ਹਰੇਕ ਨੂੰ ਲੱਗਦਾ ਮੈਂ ਕੀ ਲੈਣਾ।
ਹਾਂ,
ਔਰ ਅੱਜ ਨਾ ਅਸੀਂ ਇੰਨੇ ਸ਼ੱਕੀ ਹੋ ਗਏ, ਸਾਨੂੰ ਲੱਗਦਾ ਯਾਰ ਕਿ ਹਰ ਚੀਜ਼ 'ਚ ਨਾ ਕੋਈ ਮੋਟਿਵ ਹੈ, ਵੀ ਯਾਰ ਸ਼ਾਇਦ ਲੱਖਾ ਤੇ ਅਮਿਤੋਜ ਕੁਝ ਮੋਟਿਵ ਚਾਹੁੰਦੇ ਆ, ਸ਼ਾਇਦ ਕੁਝ।
ਹੂੰ
ਅਜੇਪਾਲ ਬਰਾੜ ਨੂੰ ਕੀ ਲੋੜ ਪਈ ਹੈ? ਅਜੇਪਾਲ ਬਰਾੜ ਨੂੰ ਕੀ ਜ਼ਰੂਰਤ ਹੈ ਕਿ ਤੁਹਾਡੇ ਪਿੱਛੇ ਆ ਕੇ ਉਹ ਮਰੇ, ਉੱਥੇ ਆ ਕੇ ਤੁਹਾਨੂੰ ਜੀਓਪੋਲਿਟਿਕਸ ਵੀ ਦੱਸੇ, ਤੁਹਾਨੂੰ ਇਹ ਵੀ ਦੱਸੇ ਤੁਹਾਨੂੰ ਖਤਰਾ ਕਿੱਥੋਂ ਆ ਰਿਹਾ। ਠੀਕ ਹੈ, ਫਿਰ ਤੁਸੀਂ ਆਪਦੀਆਂ ਦੋ ਪੈਗ ਸ਼ਾਮ ਨੂੰ ਲਾਓ, ਰੋਟੀ ਖਾਓ, ਸਵੇਰੇ ਸੌਂ ਜਾਓ, ਕੰਮ ਤੇ ਜਾਓ, ਘਰ ਨੂੰ ਆ ਜਾਓ। ਹਰ ਬੰਦੇ ਦੀ ਪ੍ਰਵਿਰਤੀ ਇਹ ਬਣ ਗਈ ਹੈ। ਤੁਸੀਂ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ ਉਹਨਾਂ ਬਾਰੇ ਸ਼ੱਕੀ ਹੋ ਜਾਂਦੇ ਹੋ, ਤੇ ਆਪ ਤੁਸੀਂ ਘਰਾਂ 'ਚ ਬੈਠੇ ਹੋ, ਤੇ ਫਿਰ ਘਰੇ ਬਹਿ ਕੇ ਰੌਲਾ ਨਾ ਪਾਓ ਵੀ ਹਾਏ ਪੰਜਾਬ ਨੂੰ ਕੁਝ ਹੋ ਗਿਆ, ਪੰਜਾਬ ਮਰ ਗਏ, ਕੈਂਸਰ ਨਾਲ ਮਰ ਗਏ, ਸਾਡੇ ਨੌਜਵਾਨ ਬਾਹਰ ਚਲੇ ਗਏ। ਫਿਰ ਜਦੋਂ ਕੋਈ ਉੱਠਦਾ ਤਾਂ ਉਹਦਾ ਸਾਥ ਦਿਓ, ਉੱਠੋ, ਤੁਰੋ। ਹੁਣ ਸਰਕਾਰ ਦੇ ਐਂਡ ਤੋਂ ਕੀ ਹੈ? ਕਿਹੜੀਆਂ ਲਾਠੀਆਂ, ਕਿਹੜੇ ਹਥਿਆਰ ਲੈ ਕੇ ਨੌਜਵਾਨ ਤੁਰੇ ਸੀ? ਅੱਜ ਸ਼ਾਂਤਮਈ ਉੱਥੇ ਜਾ ਰਹੇ ਸੀ, ਤੁਹਾਨੂੰ ਵਾਰ-ਵਾਰ ਹਲੂਣਾ ਦੇ ਰਿਹਾ ਕਿ ਭਾਈ ਕੁਛ ਕਰ ਦਿਓ, ਕੁਛ ਕਰ ਦਿਓ।
ਬਿਲਕੁਲ।
ਔਰ ਪਿਛਲੇ ਦੋ ਮਹੀਨਿਆਂ ਤੋਂ ਉਹਨਾਂ ਨੇ ਕਾਲ ਦਿੱਤੀ ਸੀ, ਜੇ ਕੁਛ ਕਰੋਗੇ ਤਾਂ ਠੀਕ ਹੈ, ਨਹੀਂ ਤਿੰਨ ਨੂੰ ਆਵਾਂਗੇ। ਖੜੇ ਪੈਰ ਤਾਂ ਨਹੀਂ ਆਏ।
ਬਿਲਕੁਲ।
ਮੈਂ ਅਮਿਤੋਜ ਮਾਨ ਨੂੰ ਪੁੱਛਿਆ ਸੀਗਾ ਕਿ ਤਿੰਨ ਦਸੰਬਰ ਇੰਨੀ ਲੇਟ ਕਿਉਂ ਕਰਤੀ ਬਈ ਕਾਲ? ਉਹ ਕਹਿੰਦਾ ਅਸੀਂ ਮੌਕਾ ਦੇਣਾ ਚਾਹੁੰਦੇ ਹਾਂ, ਕੱਲ ਨੂੰ ਸਰਕਾਰ ਇਹ ਨਾ ਕਵੇ ਕਿ ਇਹ ਮੂੰਹ ਚੱਕ ਕੇ ਆ ਕੇ ਬਹਿ ਗਏ, ਪੋਲਿਟਿਕਸ ਕਰ ਰਹੇ ਆ। ਸਰਕਾਰ ਨੇ ਕੀਤਾ ਕੱਖ ਨਹੀਂ ਉਹਦੇ ਤੇ, ਸਰਕਾਰ ਸੁਹਿਰਦ ਹੀ ਨਹੀਂ ਹੈ ਪਾਣੀਆਂ ਨੂੰ ਲੈ ਕੇ। ਸੋ ਗੱਲ ਇਹ ਹੈ ਰਾਓ ਜੀ, ਅੱਜ ਤੁਹਾਨੂੰ ਲੱਖਾ ਸਿਧਾਣਾ ਚੁੱਭਦਾ, ਅੱਜ ਤੁਹਾਨੂੰ ਅਮਿਤੋਜ ਮਾਨ ਚੁੱਭਦਾ, ਅੱਜ ਤੁਹਾਨੂੰ ਅਜੇਪਾਲ ਬਰਾੜ ਚੁੱਭਦਾ, ਮਿਸਲ ਸਤਲੁਜ ਵਾਲੇ ਚੁੱਭਦੇ ਆ, ਕਿਉਂਕਿ ਤੁਹਾਨੂੰ ਜੀਰੇ ਵਾਲੇ ਮੋਰਚੇ 'ਚ ਉਹਨਾਂ ਨੇ ਦੱਸਤਾ ਕਿ ਆਵਾਮ ਦੀ ਤਾਕਤ ਕੀ ਹੁੰਦੀ ਹੈ। ਕਿਉਂਕਿ ਦਿੱਲੀ ਵਾਲੇ ਮੋਰਚੇ ਨੇ ਪ੍ਰਾਈਮ ਮਿਨਿਸਟਰ ਤੱਕ ਨੂੰ ਦੱਸਤਾ ਸੀ ਕਿ ਆਵਾਮ ਦੀ ਤਾਕਤ ਕੀ ਹੁੰਦੀ ਹੈ ਪਰ ਅਫਸੋਸ ਦੀ ਗੱਲ ਹੈ, ਜੇ ਪਾਣੀਆਂ ਖਾਤਰ ਨਹੀਂ ਖੜ ਸਕਦੇ ਨਾ ਲੋਕ, ਫਿਰ ਇਹਨਾਂ ਨੂੰ ਐਵੇਂ ਹੀ ਮਰਨ ਦੇਣਾ ਚਾਹੀਦਾ।
ਜੀ। ਜਿਹੜੇ ਉੱਥੇ ਰਹਿ ਰਹੇ ਨੇ, ਮੈਂ ਬਾਰ-ਬਾਰ ਇਹੀ ਕਹੂੰਗਾ ਕਿ ਜਿਹੜੇ ਤੁਸੀਂ ਲੋਕ ਉੱਥੇ ਰਹਿ ਰਹੇ ਹੋ, ਜੇ ਅੱਜ ਤੁਸੀਂ ਉਹ ਨਹੀਂ ਨਿਕਲੇ ਤਾਂ ਫਿਰ ਹੋਰ ਕੌਣ ਨਿਕਲੂਗਾ? ਜਿਹੜੇ ਲੋਕ ਤੁਸੀਂ ਇਸ ਜ਼ਹਿਰੀਲੇ ਪਾਣੀ ਨੂੰ ਪੀ ਰਹੇ ਹੋ, ਉਸ 'ਚ ਗੰਦਲੀ ਹਵਾ 'ਚ ਸਾਹ ਲੈ ਰਹੇ ਹੋ।
ਇੰਡਸਟਰੀ ਵਾਲਿਆਂ ਨੂੰ ਲੱਖੇ ਨੂੰ ਗਾਲਾਂ ਕੱਢਣ ਦੀ ਬਜਾਏ ਇੱਕ ਮੀਟਿੰਗ ਪਲਾਨ ਕਰਕੇ ਓਪਨ ਟਾਕ ਕਰ ਲੈਣੀ ਚਾਹੀਦੀ ਸੀ। ਉਹ ਬਹਿ ਜਾਂਦੇ, ਲੱਖੇ ਹੋਣੇ ਬਹਿ ਜਾਂਦੇ, ਚਾਰ ਐਨਵਾਇਰਮੈਂਟਲਿਸਟ ਬਹਿ ਜਾਂਦੇ, ਮੀਡੀਆ ਆ ਜਾਂਦਾ, ਇੱਕ ਚੰਗੇ ਮਾਹੌਲ 'ਚ ਗੱਲਬਾਤ ਹੋ ਜਾਂਦੀ। ਜੇ ਮੈਂ ਨਹੀਂ ਚਾਹੁੰਦਾ ਇੰਡਸਟਰੀ ਬੰਦ ਹੋਵੇ, ਇੰਡਸਟਰੀ ਰਹਿਣੀ ਚਾਹੀਦੀ ਹੈ।
ਵਾਟਰ ਟ੍ਰੀਟਮੈਂਟ
ਜਿਹੜੇ ਜਿਹੜੇ ਐਸਟੀਪੀਜ਼ ਦਾ ਜ਼ਿਕਰ ਆ ਰਿਹਾ, ਮਾਫ ਕਰਨਾ, ਬਾਕੀ ਚੀਜ਼ਾਂ ਦਾ ਜ਼ਿਕਰ ਹੈ।
ਹਾਂ
ਰਾਓ ਜੀ, ਜਦੋਂ ਤੁਸੀਂ ਕਾਨੂੰਨ ਹੈ ਕਿ ਤੁਸੀਂ ਟਰੀਟਡ ਪਾਣੀ ਵੀ ਨਹੀਂ ਪਾ ਸਕਦੇ ਦਰਿਆ 'ਚ, ਫਿਰ ਕਿਉਂ ਪਾ ਰਹੇ ਹੋ?
ਹੂੰ ਹੂੰ
ਪੈ ਰਿਹਾ ਤਾਂ ਬੜੀ ਸਿੰਪਲ ਜੀ ਗੱਲ ਹੈ, ਕੋਈ ਬਹੁਤੀ ਇਹਦੇ 'ਚ ਸਾਇੰਸ ਨਹੀਂ ਹੈਗੀ, ਸਿੰਪਲ ਜੀ ਗੱਲ ਹੈ।
ਹੂੰ
ਸੋ I think ਕਿ ਅ, ਬਹੁਤ ਅਫਸੋਸ ਦੀ ਗੱਲ ਹੈ ਕਿ ਜੇ ਸਰਕਾਰ ਪਾਣੀਆਂ ਨੂੰ ਲੈ ਕੇ ਸੁਹਿਰਦ ਨਹੀਂ ਤਾਂ ਬਾਣੀ ਦੀਆਂ ਗੱਲਾਂ ਤੁਸੀਂ ਕਰਦੇ ਹੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਹਰ ਰੋਜ਼ ਤੁਸੀਂ ਕਿਤੇ ਨਾ ਕਿਤੇ ਸਪੀਚਾਂ 'ਚ ਬੋਲਦੇ ਹੋ, ਇਹ ਗੱਲਾਂ ਹੀ ਹੈ।
ਰੋਜ਼ ਹੁੰਦੀ ਹੈ। ਹੂੰ।